ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 72 ਘੰਟਿਆਂ ਦੀ ਗੱਲ ਕਰਾਂਗੇ, ਯਾਨੀ ਕਿ 10 ਤੋਂ ਲੈ ਕੇ 12 ਫ਼ਰਵਰੀ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਤੁਹਾਨੂੰ ਦੱਸਾਂਗੇ। ਫ਼ਰਵਰੀ 10 ਦਾ ਦਿਨ ਹੈ ਜੀ ਅੱਜ, ਸਵੇਰ ਦੇ ਲਗਭਗ 10 ਵੱਜ ਰਹੇ ਆ। ਪੰਜਾਬ ਦੀ ਗੱਲ ਕਰੀਏ ਜੀ, ਇਸ ਵੇਲੇ ਟੁੱਟਵੀਂ ਬੱਦਲਵਾਈ ਨਾਲ ਇੱਕ ਹਲਕਾ ਜਿਹਾ ਸਿਸਟਮ ਗੁਜ਼ਰ ਰਿਹਾ ਉੱਪਰ ਦੀ। ਇਹਨੂੰ ਆਪਾਂ ਸਿਸਟਮ ਨਹੀਂ ਕਹਿ ਸਕਦੇ, ਇਹ ਟੁੱਟਵੀਂ ਤੌਰ 'ਤੇ ਬੱਦਲਵਾਈ ਆ ਜਿਹੜੀ ਅੱਜ ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਪਰ ਦੀ ਜਿਹੜੀ ਆ ਉੱਪਰਲੇ ਲੈਵਲ 'ਤੇ ਗੁਜ਼ਰ ਰਹੀ ਆ। ਅੱਜ ਮਾਝੇ ਦੇ ਕੁਝ ਖੇਤਰਾਂ ਦੇ ਵਿੱਚ, ਭਾਵੇਂ ਉਹ ਗੁਰਦਾਸਪੁਰ ਦੇ ਖੇਤਰ ਹੋ ਸਕਦੇ ਆ, ਭਾਵੇਂ ਉਹ ਅੰਮ੍ਰਿਤਸਰ ਸਾਹਿਬ ਦੇ ਖੇਤਰ ਹੋ ਸਕਦੇ ਨੇ, ਜਾਂ ਫਿਰ ਇੱਕ ਦੋ ਥਾਂ ਜਿਹੜੀਆਂ ਨੇ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਦੇ ਜਿਹੜੇ ਦੱਖਣ ਪੂਰਬੀ ਖੇਤਰ ਆ ਜਿਹੜੇ ਲੱਗਦੇ ਆ, ਇਹਨਾਂ ਖੇਤਰਾਂ ਦੇ ਵਿੱਚ ਬਹੁਤ ਘੱਟ ਥਾਵਾਂ 'ਤੇ ਹਲਕੇ ਫੁਲਕੇ ਜਿਹੇ 5-7 ਮਿੰਟਾਂ ਵਾਲੀਆਂ ਕਣੀਆਂ ਗਿਰ ਸਕਦੀਆਂ ਨੇ, ਕਿਤੇ ਕਿਤੇ ਹਲਕੇ ਜਿਹੇ ਛਰਾਟੇ ਲੱਗ ਸਕਦੇ ਨੇ। ਹਾਲਾਂਕਿ ਬਹੁਤ ਘੱਟ ਆਸਾਰ ਨੇ, 5% ਜਾਂ 10% ਆਸਾਰ ਨੇ ਕਿ ਇਹਨਾਂ ਖੇਤਰਾਂ ਦੇ ਵਿੱਚ ਹਲਕੇ ਜਿਹੇ ਬੂੰਦਾਬਾਂਦੀ ਅੱਜ ਇਹ ਹਲਕਾ ਜਿਹਾ ਇੱਕ ਸਿਸਟਮ ਹੈ ਜਿਹੜਾ ਲਵਾ ਸਕਦਾ। ਇਸ ਤੋਂ ਵੱਧ ਮੀਂਹਾਂ ਦੇ ਆਸਾਰ ਨਹੀਂ ਹੈ। ਇਹ ਟੁੱਟਵੀਂ ਬੱਦਲਵਾਈ ਅੱਜ ਸਾਰਾ ਦਿਨ ਗੁਜ਼ਰਦੀ ਰਹਿਣੀ ਆ ਪੰਜਾਬ ਔਰ ਹਰਿਆਣਾ, ਰਾਜਸਥਾਨ ਦੇ ਉੱਪਰ ਦੀ। ਅਤੇ ਰਾਜਸਥਾਨ ਦੇ ਉੱਪਰ ਵੀ ਜੇਕਰ ਦੇਖੀਏ ਤਾਂ ਇੱਕ ਸੰਘਣੇ ਲੈਵਲ 'ਤੇ ਬੱਦਲਵਾਈ ਜਿਹੜੀ ਆ ਗੁਜ਼ਰ ਰਹੀ ਹੈ। ਰਾਜਸਥਾਨ ਦੇ ਵਿੱਚ ਮੀਂਹ ਦੇ ਆਸਾਰ ਬਿਲਕੁਲ ਨਹੀਂ ਹੈ। ਮੀਂਹ ਜੇਕਰ ਹਲਕੀ ਜਿਹੀ ਕਣੀਆਂ ਡਿੱਗਦੀਆਂ ਨੇ ਤੇ ਉਹ ਮਾਝੇ ਦੇ ਖੇਤਰ ਦੇ ਵਿੱਚ ਪੰਜਾਬ ਦੇ ਡਿੱਗ ਸਕਦੀਆਂ ਨੇ, ਅਤੇ ਬਾਕੀ ਕੋਈ ਬਹੁਤੇ ਮੀਂਹ ਦੇ ਆਸਾਰ ਨਹੀਂ ਹੈ ਜੀ। ਦੂਜੇ ਪਾਸੇ ਕੋਹਰੇ ਦੇ ਚਾਂਸ ਲੱਗ ਰਹੇ ਸੀ, ਕਿਉਂਕਿ ਕੱਲ੍ਹ ਹਵਾ ਜਿਹੜੀ ਆ ਕਾਫੀ ਰੁਕ ਗਈ ਸੀ ਰਾਤ ਨੂੰ, ਪਰ ਕੋਹਰਾ ਅੱਜ ਬਹੁਤੀਆਂ ਥਾਵਾਂ 'ਤੇ ਦਰਜ ਨਹੀਂ ਹੋਇਆ। ਹਲਕਾ ਜਿਹਾ ਕੋਹਰਾ ਕਿਤੇ ਕਿਤੇ ਘਾਹ ਦੇ ਉੱਤੇ ਜਿਵੇਂ ਆਪਾਂ ਦੇਖਦੇ ਹਾਂ, ਉੱਦਾਂ ਦਾ ਕੋਹਰਾ ਕਿਤੇ ਕਿਤੇ ਵੇਖਣ ਨੂੰ ਮਿਲਿਆ। ਬਾਕੀ ਬਹੁਤੇ ਥਾਵਾਂ 'ਤੇ ਅੱਜ ਧੁੱਪ ਜਿਹੜੀ ਆ ਸਵੇਰ ਤੋਂ ਚੜ੍ਹੀ ਹੋਈ ਆ। ਧੁੰਦ ਦੇ ਵੀ ਕਿਤੇ ਵੀ ਕੋਈ ਚਾਂਸ ਨਹੀਂ ਹੈ, ਧੁੰਦ ਦੇ ਪੱਖੋਂ ਵੀ ਮੌਸਮ ਆਪਣਾ ਠੀਕ ਠਾਕ ਹੈ। ਅਤੇ ਦੂਜੇ ਪਾਸੇ ਜੇਕਰ ਗੱਲ ਕਰੀਏ ਅਗਲੇ 2 ਦਿਨਾਂ ਦੀ, ਯਾਨੀ ਕਿ ਅੱਜ 10 ਫ਼ਰਵਰੀ ਆ, 11 ਤੇ 12 ਫ਼ਰਵਰੀ, ਇਹ ਸਿਸਟਮ ਲੰਘਦਾ ਰਹਿਣਾ ਜੀ ਅਗਲੇ 36 ਜਾਂ ਫਿਰ ਅਗਲੇ 48 ਘੰਟਿਆਂ ਤੱਕ ਉੱਤੇ ਦੀ ਜਿਹੜੀ ਆ ਬੱਦਲਵਾਈ ਗੁਜ਼ਰਦੀ ਰਹਿਣੀ ਹੈ। ਅਤੇ 12 ਫ਼ਰਵਰੀ ਤੱਕ ਕਹਿ ਸਕਦੇ ਹਾਂ ਇਹ ਸਿਸਟਮ ਜਿਹੜਾ ਬੱਦਲਵਾਈ ਦੇ ਨਾਲ ਜਿਹੜਾ ਸਿਸਟਮ ਹੈ, ਇਹਨੇ ਕਰ ਜਾਣਾ ਅੱਗੇ ਕੂਚ। ਉਸ ਤੋਂ ਬਾਅਦ ਜਿਵੇਂ ਅੱਜ ਕਹਿ ਸਕਦੇ ਹਾਂ ਹਲਕੇ ਪਰਾ ਅੱਜ ਵੀ ਚੱਲਦਾ ਰਹੇਗਾ। ਹਾਲਾਂਕਿ ਹਵਾ ਬਹੁਤ ਹੀ ਤੇਜ਼ ਹਵਾਵਾਂ ਅੱਜ ਨਹੀਂ ਚੱਲਣਗੀਆਂ, ਕਿਤੇ ਕਿਤੇ ਹਲਕੇ ਪੱਛੋਂ ਵਾਪਸੀ ਕਰ ਸਕਦੀ ਹੈ ਸ਼ਾਮ ਤੱਕ, ਪਰ ਬਹੁਤੇ ਥਾਵਾਂ 'ਤੇ ਲਗਭਗ ਮੌਸਮ ਜਿਹੜਾ ਆ ਠੀਕ ਠਾਕ ਹੀ ਬਣਿਆ ਰਹੇਗਾ। ਬੱਦਲਵਾਈ ਦੇ ਨਾਲ ਧੁੱਪ ਵੀ, ਸੂਰਜ ਵੀ ਦਰਸ਼ਨ ਦਿੰਦੇ ਰਹਿਣਗੇ ਅਤੇ ਧੁੱਪ ਬਹੁਤੀਆਂ ਥਾਵਾਂ 'ਤੇ ਲੱਗਣ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ। ਮਾਝਾ ਖੇਤਰ ਦੇ ਵਿੱਚ ਹੋ ਸਕਦਾ ਧੁੱਪ ਘੱਟ ਲੱਗੇ, ਕਿਉਂਕਿ ਇਹਨਾਂ ਖੇਤਰਾਂ ਦੇ ਉੱਪਰ ਦੀ ਸੰਘਣੀ ਬੱਦਲਵਾਈ ਜਿਹੜੀ ਆ ਗੁਜ਼ਰੇਗੀ, ਕਿਉਂਕਿ ਇਸ ਡਾਇਰੈਕਸ਼ਨ ਦੇ ਵਿੱਚ ਜਿਹੜੀ ਆ ਬੱਦਲਵਾਈ ਗੁਜ਼ਰਨੀ ਹੈ ਅਤੇ ਮਾਝਾ ਖੇਤਰ ਦੇ ਉੱਪਰ ਦੀ, ਤਾਂ ਹੀ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ, ਪਰ ਬਹੁਤ ਘੱਟ ਜਾਪ ਰਹੇ ਨੇ ਕਿ ਹਲਕੀਆਂ ਜਿਹੀਆਂ ਕਣੀਆਂ ਇਹਨਾਂ ਖੇਤਰਾਂ ਦੇ ਵਿੱਚ ਲੱਗ ਜਾਣ। ਸੋ ਇਸ ਤੋਂ ਬਾਅਦ ਜਿਹੜਾ ਇੱਕ ਸਿਸਟਮ ਆਉਂਦਾ ਜਾਪ ਰਿਹਾ, ਉਹਦੀ ਅਪਡੇਟ ਤੁਹਾਨੂੰ ਅਸੀਂ ਪਹਿਲਾਂ ਵੀ ਦੇ ਚੁੱਕੇ ਹਾਂ। 16, 17 ਨੂੰ ਸਿਸਟਮ ਆ ਰਿਹਾ, ਪਰ ਉਹ ਵੀ ਹਲਕੇ ਲੈਵਲ ਦਾ, ਹਲਕੀਆਂ ਕਣੀਆਂ, ਹਲਕੇ ਛਰਾਟੇ ਦੇ ਆਸਾਰ ਉਹ ਤੋਂ ਵੀ ਰਹਿਣਗੇ। ਫਿਲਹਾਲ ਮੌਕੇ 'ਤੇ ਅਪਡੇਟ ਤੁਹਾਨੂੰ ਦਿਆਂਗੇ। ਇਜਾਜ਼ਤ ਦਿਓ, ਧੰਨਵਾਦ।